ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਪਿੰਡ ਮਹਿੰਦੀਪੁਰ ਸੋਲਾਂ ਫਰਵਰੀ ਨੂੰ ਮਨਾਇਆ ਜਾਣਾ ਹੈ। ਬਾਰਾਂ ਫਰਵਰੀ ਨੂੰ ਨਿਸ਼ਾਨ ਸਾਹਿਬ ਦੀਆਂ ਰਸਮਾਂ ਅਦਾ ਕੀਤੀਆਂ ਜਾਣਗੀਆਂ, ਜਿਸ ਦਿਨ ਦੁੱਧ ਤੇ ਪਕੌੜਿਆਂ ਦਾ ਲੰਗਰ ਹੋਏਗਾ। ਨੌਂ ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਹੋਣ ਜਾ ਰਹੀਆਂ ਨੇ। ਅੱਜ ਸੱਤ ਫਰਵਰੀ ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ ਸਹਿਜ ਜਾਪਾਂ ਦੇ ਆਰੰਭ ਹੋ ਗਏ ਨੇ। ਪਾਠੀ ਸਾਹਿਬਾਨਾਂ ਨੇ ਸਹਿਜ ਜਾਪ ਆਰੰਭ ਕਰ ਦਿੱਤੇ ਨੇ। ਆਓ ਤੁਹਾਨੂੰ ਦਿਖਾਲਦੇ ਹਾਂ ਗੁਰੂ ਘਰ, ਜਿੱਥੇ ਸਤਿਗੁਰਾਂ ਦੀ ਬੜੀ ਰਹਿਮਤ ਹੈ। ਪਿੰਡ ਮਹਿੰਦੀਪੁਰ ਅੱਜ ਤੋਂ ਗੁਰੂ ਘਰ ਵਿਖੇ ਰੌਣਕਾਂ ਸ਼ੁਰੂ ਹੋ ਗਈਆਂ ਨੇ।
ਸੰਤਨ ਮੋਕੋ ਪੂਜੀ ਸੌਂਪੀ, ਤੋ ਉਤਰਿਓ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ। ਮਹਾਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦਿ। ਕਉ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸ। ਆਪ ਆਪਣੇ ਪ੍ਰਕਾਸ਼ ਪੁਰਬ ਦੇ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪ ਆਰੰਭਤਾ ਦੀ ਆਗਿਆ ਬਖਸ਼ਿਸ਼ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਕਰੋ ਕਿਰਪਾ ਇਸ ਨਗਰ ਦੇ ਉੱਤੇ, ਪਿੰਡ ਮਹਿੰਦੀਪੁਰ ਦੇ ਉੱਤੇ। ਦਇਆ ਦ੍ਰਿਸ਼ਟੀ ਬਖਸ਼ ਰਵਿਦਾਸ ਚਵੈਂਤਾ ਟੋ ਨੀਂਦ ਦਿਨ ਜਾਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗਤ ਦਰਸ਼ਨ ਪਾਇਆ। ਐਸੇ ਗੁਰਮੁਖ ਪਿਆਰੇ ਮੇਲੋ ਪਾਤਸ਼ਾਹ, ਜਿਨ੍ਹਾਂ ਮੇਰਾ ਆਪ ਜੀ ਦਾ ਪਵਿੱਤਰ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸੋ ਹੀ ਰਾਹ ਛੱਡ ਕੇ ਕਰਹਿ ਆਨ ਕੀ ਆਸ, ਤੈ ਨਰ ਦੋਜ਼ਖ ਜਾਹੇਂਗੇ ਸਤ ਭਾਖੈ ਰਵਿਦਾਸ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵ ਵਾਹਿਗੁਰੂ, ਪਰ ਉਤਾਰਨ ਹਾਰ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਪਿੰਡ ਮਹਿੰਦੀਪੁਰ ਵਿਖੇ ਅੱਜ ਸਹਿਜ ਜਾਪ ਦੇ ਆਰੰਭ ਹੋ ਗਏ ਜੀ। ਸੱਤ ਫਰਵਰੀ ਦਿਨ ਸ਼ੁੱਕਰਵਾਰ, ਜੋ ਬਾਰਾਂ ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ। ਸੋਲਾਂ ਤਰੀਕ ਨੂੰ ਮਹਿੰਦੀਪੁਰ ਮਨਾਇਆ ਜਾਣਾ ਹੈ। ਜੈ ਗੁਰਦੇਵ।
ਵਾਹਿਗੁਰੂ ਜੀ ਕਾ ਖਾਲਸਾ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਪਿੰਡ ਮਹਿੰਦੀਪੁਰ ਗੁਰਦੁਆਰਾ ਸ਼੍ਰੀ ਗੁਰਦਾਸਪੁਰ ਵਿਖੇ ਮਨਾਇਆ ਜਾਣਾ ਹੈ। ਤੁਹਾਨੂੰ ਮਿਲਾਉਂਦੇ ਹਾਂ ਪ੍ਰਧਾਨ ਸਾਹਿਬ ਜੋਗਾ ਸਿੰਘ ਜੀ, ਕੀ ਤਿਆਰੀਆਂ ਨੇ ਆਪਾਂ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ ਜੀ,
ਸਭ ਤੋਂ ਪਹਿਲਾਂ SORSTV ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਆ। ਪਹਿਲਾਂ ਸਭ ਤੋਂ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਜੈ ਹੋਵੇ। ਅਸੀਂ ਛੇ ਸੌ ਅਠਤਾਲੀਵਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਬੜੀ ਹੀ ਸ਼ਰਧਾ ਪੂਰਵਕ ਮਨਾ ਰਹੇ ਹਾਂ, ਜਿਸ ਵਿੱਚ ਬਾਰਾਂ ਤਰੀਕ ਨੂੰ ਗੁਰੂ ਗੁਰਪੁਰਬ 'ਤੇ ਅਸੀਂ ਨਿਸ਼ਾਨ ਸਾਹਿਬ ਦਾ ਸੇਵਾ ਕਰਨੀ ਆ ਅਤੇ ਚਾਰ ਲੰਗਰ ਵੀ ਲਗਾਉਣੇ ਆ, ਅਤੇ ਸੋਲਾਂ ਤਰੀਕ ਨੂੰ ਅਸੀਂ ਬੜੀ ਹੀ ਸ਼ਰਧਾ ਦੇ ਨਾਲ ਟੈਂਟ ਲਗਾ ਕੇ ਸਾਰਾ ਕੁਛ ਪ੍ਰੋਗਰਾਮ ਕਰ ਰਹੇ ਹਾਂ, ਜਿਹਦੇ ਵਿੱਚ ਸਾਰੇ ਪਿੰਡ ਦਾ ਪੂਰਾ ਯੋਗਦਾਨ ਆ, ਪੂਰੀ ਕਮੇਟੀ ਦਾ, ਪੂਰੇ ਓਂਕਾਰ ਭਾਜੀ ਦਾ ਬਹੁਤ ਹੀ ਯੋਗਦਾਨ ਹੈ ਕੰਮ ਕਰਨ ਦੇ ਵਿੱਚ। ਠੀਕ ਹੈ।
ਤੁਸੀਂ ਬਾਰਾਂ ਤਰੀਕ ਨੂੰ ਨਿਸ਼ਾਨ ਸਾਹਿਬ ਦੀ ਰਸਮ ਹੋਣੀ ਆ, ਉਸ ਉਸ ਦਿਨ ਤੁਸੀਂ ਹੋਰ ਕੀ ਪ੍ਰੋਗਰਾਮ ਕਰਨੇ ਆ?
ਹਾਂਜੀ
ਕੋਈ ਕੇਕ ਕੱਟਣਾ ਜਾਂ ਕੋਈ ਚਾਹ ਪਕੌੜਾ ਲੰਗਰ?
ਹਾਂਜੀ ਹਾਂਜੀ ਉਸ ਦਿਨ ਰਵਿਦਾਸ ਮਹਾਰਾਜ ਦੇ ਜਨਮ ਦਿਨ 'ਤੇ ਕੇਕ ਦੀ ਸੇਵਾ ਵੀ ਆ ਗਈ ਆ, ਨਿਸ਼ਾਨ ਸਾਹਿਬ ਦੀ ਸੇਵਾ ਵੀ ਆ ਗਈ ਆ, ਅਤੇ ਬੜੀ ਹੀ ਸ਼ਰਧਾ ਪੂਰਵਕ ਦੇ ਨਾਲ ਸਾਰੇ ਕੰਮ ਅਸੀਂ ਨੇਪਰੇ ਉਹਨਾਂ ਦੀ ਕਿਰਪਾ ਦੇ ਨਾਲ ਚਾੜਾਂਗੇ। ਅਤੇ ਅਸੀਂ ਲੰਗਰ ਚਾਹ ਪਕੌੜੇ ਦਾ ਲੰਗਰ ਆ ਜਿਹੜਾ ਓਂਕਾਰ ਸਿੰਘ ਸ਼ੀਂਹ ਵੱਲੋਂ।
ਉੱਧਰ ਨੂੰ ਕੋਈ ਲੰਗਰ
ਹਾਂਜੀ
ਕੋਈ?
ਹਾਂਜੀ ਹਾਂ
ਬਾਰਾਂ ਤਰੀਕ ਨੂੰ ਜਿਹੜਾ ਪ੍ਰੋਗਰਾਮ ਤੁਹਾਡਾ ਸੋਲਾਂ ਨੂੰ ਮਨਾਇਆ ਜਾਣਾ ਪ੍ਰੋਗਰਾਮ, ਉਹਦੇ ਵਿੱਚ ਕੀ ਕੋਈ ਕਲਾਕਾਰ ਆ ਜਾਂ ਕੋਈ ਕੀਰਤਨ ਦਰਬਾਰ ਆ?
ਹਾਂਜੀ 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 ਕੀਰਤਨ ਦਰਬਾਰ ਬੜਾ ਸ਼ਰਧਾ ਪੂਰਵਕ ਅਲੀਪੁਰ ਤੋਂ ਆ ਰਹੀ ਹੈ ਟੀਮ, ਪੂਰੀ ਟੀਮ, ਉਹਨਾਂ ਨੇ ਪੂਰਾ ਹੀ।
ਜੀ। ਇਹ ਗੁਰਦੁਆਰਾ ਰਵਿਦਾਸਪੁਰ ਮਹਿੰਦੀਪੁਰ ਵਿਖੇ ਜਿਹੜਾ ਤੁਸੀਂ ਜਨਮ ਦਿਨ ਮਨਾ ਰਹੇ ਆ, ਤੁਹਾਨੂੰ ਕਿੰਨੇ ਸਾਲ ਹੋ ਗਏ ਇਸ ਗੁਰੂ ਘਰ ਨੂੰ ਬਣੇ ਹੋਏ ਔਰ ਕਿੰਨਾ ਚਿਰ ਹੋ ਗਿਆ ਪ੍ਰਕਾਸ਼ ਦਿਹਾੜਾ ਮਨਾਉਂਦਿਆਂ?
ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਮਨਾਉਂਦੇ ਸੀਗੇ ਸਾਰੇ ਇਕੱਠੇ ਹੋ ਕੇ। ਹੁਣ ਜਦੋਂ ਦੀ ਅਸੀਂ ਹੋਸ਼ ਸੰਭਾਲੀ ਆ, ਵੀਹ ਪੰਜਾਹ ਕੁ ਸਾਲ ਸਾਨੂੰ ਵੀ ਹੋ ਗਿਆ ਦੇਖਦੇ ਨੂੰ, ਅਸੀਂ ਬੜੇ ਹੀ ਸ਼ਰਧਾ ਪੂਰਵਕ ਮਨਾ ਮਨਾ ਰਹੇ ਹਾਂ ਔਰ ਗੁਰੂ ਘਰ ਪੂਰੇ ਹੀ ਪਬਲਿਕ ਦੀ ਸਹਾਇਤਾ ਦੇ ਨਾਲ ਅਸੀਂ ਕਾਫੀ ਹਾਈ ਲੈਵਲ 'ਤੇ ਬਣਾ ਚੁੱਕੇ ਹਾਂ, ਕਾਫੀ ਵਧੀਆ ਬਣਾ ਚੁੱਕੇ ਹਾਂ। ਜਿਹਦੇ ਵਿੱਚ
ਮੈਂ ਦੇਖ ਰਿਹਾ ਸੀ ਤੁਸੀਂ ਗੁਰਦੁਆਰੇ ਗਰਾਊਂਡ ਵੀ ਬਣਾਈ ਹੋਈ ਹੈ, ਦੇਖੋ ਬੈਡਮਿੰਟਨ ਦੀ, ਬੱਚੇ ਸ਼ਾਮ ਨੂੰ ਹਰ ਰੋਜ਼ ਢਾਈ ਘੰਟੇ ਪ੍ਰੈਕਟਿਸ ਕਰਦੇ ਆ। ਤੁਸੀਂ ਇਹ ਜਿਹੜਾ ਉਪਰਾਲਾ ਗਰਾਊਂਡ ਦਾ ਕੀਤਾ, ਇੱਧਰ ਨੂੰ ਘੁੰਮ ਜਾਓ ਸਰ, ਅ, ਇਹਦੇ ਲਈ ਤੁਸੀਂ ਕੀ ਕੀ ਤੁਹਾਡੇ ਉਪਰਾਲੇ ਆ? ਜਿਹੜਾ ਗਰਾਊਂਡ ਪਿੱਛੇ ਬਣੀ ਹੋਈ ਆ, ਅ, ਬੱਚੇ ਜਿਹੜੇ ਤੁਹਾਡੇ ਕਈ ਸਟੇਟ ਲੈਵਲ ਤੱਕ ਵੀ ਪਹੁੰਚ ਗਏ ਆ, ਇਹ ਤੁਸੀਂ ਕਿੱਦਾਂ ਹੈਲਪ ਕਰਦੇ ਬੱਚਿਆਂ ਦੀ?
ਹਾਂਜੀ, ਇਹ ਸਾਡੇ ਪ੍ਰਿੰਸੀਪਲ ਸਾਹਿਬ ਓਂਕਾਰ ਜੀ ਦਾ ਬਹੁਤ ਹੀ ਵੱਡਾ, ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਪੂਰੀ ਸੇਧ ਮਿਲਦੀ ਆ। ਉਹ ਇੱਕ ਤਾਂ ਉਹ ਨਸ਼ਿਆਂ ਤੋਂ ਬਚਣਗੇ, ਮਾੜੀ ਸੰਗਤ ਤੋਂ ਬਚਣਗੇ, ਮਾੜੀ ਸੋਚ ਤੋਂ ਬਚਣਗੇ। ਇਸ ਕਰਕੇ ਉਹਨਾਂ ਨੂੰ ਇਸ ਪਾਸੇ ਲਾਇਆ ਜਾਂਦਾ ਆ ਤਾਂ ਕਿ ਉਹ ਨਸ਼ਿਆਂ ਤੋਂ ਆਪਣਾ ਰਹਿਤ ਜੀਵਨ ਬਤੀਤ ਕਰੇ, ਆਪਣੇ ਘਰਦਿਆਂ ਦਾ ਵਧੀਆ ਸੇਵਾ ਕਰ ਸਕਣ, ਆਪਣੇ ਘਰਦਿਆਂ ਦੀ ਵਧੀਆ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ। ਓਂਕਾਰ ਭਾਜੀ ਦਾ ਬਹੁਤ ਹੀ ਵਧੀਆ ਇਹ ਉਪਰਾਲਾ ਹੈ।
ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ, ਪਿੰਡਾਂ ਵਿੱਚ ਅਕੈਡਮੀਆਂ ਬਣਾਈਆਂ ਜਾਂਦੀਆਂ ਤਾਂ ਕਿ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾਇਆ ਜਾ ਸਕੇ। ਤੁਸੀਂ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਤੁਹਾਡੀ ਪ੍ਰਧਾਨਗੀ ਹੇਠ ਬਹੁਤ ਵਧੀਆ ਉਪਰਾਲਾ ਹੋ ਰਿਹਾ। ਬੱਚਿਆਂ ਦੇ ਲਈ ਕੀ ਸੁਨੇਹਾ ਹੈ?
ਬੱਚਿਆਂ ਦੇ ਲਈ ਸਾਡਾ ਤਾਂ ਮੇਰਾ ਤਾਂ ਇਹੀ ਸੁਨੇਹਾ ਹੈ ਕਿ ਆਪਣੇ ਪ੍ਰਿੰਸੀਪਲ ਸਾਹਿਬ ਸਾਡੇ ਬਹੁਤ ਹੀ ਵਧੀਆ ਉਹਨਾਂ।
ਨਸ਼ ਹਾਂਜੀ, ਅ, ਪ੍ਰਧਾਨ ਜੋਗਾ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਤਿਗੁਰ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਮਹਿੰਦੀਪੁਰ ਵਿਖੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਭਵਨ ਵਿਖੇ ਸੋਲਾਂ ਤਰੀਕ ਨੂੰ ਮਨਾਇਆ ਜਾਣਾ ਹੈ। ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਜਿਵੇਂ ਦੇਖੋ ਤੁਸੀਂ ਗਰਾਊਂਡ ਬਣਾਈ ਹੋਈ ਹੈ ਬੈਡਮਿੰਟਨ ਦੀ, ਹਰ ਰੋਜ਼ ਬੱਚੇ ਸ਼ਾਮ ਨੂੰ ਸੱਤ ਤੋਂ ਸਾਢੇ ਨੌ ਢਾਈ ਘੰਟੇ ਪ੍ਰੈਕਟਿਸ ਕਰਦੇ ਆ। ਛੇ ਬੱਚੇ ਸਟੇਟ ਲੈਵਲ ਤੱਕ ਪਹੁੰਚ ਚੁੱਕੇ। ਇਹਨਾਂ ਨੇ ਗੱਲ ਕੀਤੀ ਆ ਸਟੇਡੀਅਮ ਦੀ, ਅ, ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਕਿ ਅਗਰ ਪਿੰਡ ਵਿੱਚ ਇੰਡੋਰ ਸਟੇਡੀਅਮ ਬਣ ਜਾਵੇ ਤਾਂ ਬਹੁਤ ਸਾਰੀ ਪਨੀਰੀ ਜਿਹੜੀ ਪੰਜਾਬ ਲੈਵਲ ਤੱਕ ਹੀ ਨਹੀਂ, ਨੈਸ਼ਨਲ ਲੈਵਲ ਤੱਕ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੱਕ ਤਿਆਰ ਹੋ ਸਕਦੀ ਹੈ। ਸੋ ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਇਹਨਾਂ ਦੀ ਸੋਚ ਬਹੁਤ ਵਧੀਆ ਹੈ। ਚੇਅਰਮੈਨ ਸੁੱਚਾ ਸਿੰਘ ਜੀ ਅ, ਕੈਨੇਡਾ, ਉਹਨਾਂ ਨੇ ਵੀ ਬੜਾ ਸਹਿਯੋਗ ਹੈ। ਪੂਰੀ ਕਮੇਟੀ, ਮਾਸਟਰ ਗੁਰਦਿਆਲ ਜੀ, ਅ, ਹਰੀ ਰਾਮ ਜੀ, ਅ, ਸਰਪੰਚ ਹੁਸਨ ਲਾਲ ਜੀ, ਅ, ਉਹਨਾਂ ਵੱਲੋਂ ਵੀ ਬਹੁਤ ਬਹੁਤ ਅ, ਜਿਹੜੀਆਂ ਉਹ ਸੇਵਾਵਾਂ ਦਿੱਤੀਆਂ ਜਾਂਦੀਆਂ, ਬੜੇ ਸਹਿਯੋਗ ਹੈ। ਪੂਰੀ ਕਮੇਟੀ ਦਾ ਬੜਾ ਸਹਿਯੋਗ ਆ, ਪੂਰੇ ਨਗਰ ਦਾ ਸਹਿਯੋਗ ਆ। ਬਾਹਰੋਂ ਐਨ ਆਰ I ਲੋਕ ਵੀ ਅ, ਸੇਵਾ ਕਰਨ ਦੇ ਲਈ ਤਤਪਰ ਰਹਿੰਦੇ ਆ ਗੁਰੂ ਘਰ ਲਈ ਅਤੇ ਜਿਹੜੇ ਬੀ ਆਰ ਸਪੋਰਟਸ ਅਕੈਡਮੀ ਬਣੀ ਆ ਉਹਦੇ ਲਈ ਵੀ। ਸੋ ਪ੍ਰਧਾਨ ਜੀ, ਆਖਰ ਦੇ ਵਿੱਚ ਤੁਸੀਂ ਸੰਗਤ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ ਗੁਰਪੁਰਬ ਦੀਆਂ ਤਿਆਰੀਆਂ ਦੀ?
ਅਸੀਂ ਸੰਗਤ ਨੂੰ ਇਹੀ ਕਹਿ ਸਕਦੇ ਹਾਂ ਕਿ ਉਹ ਵੱਧ ਤੋਂ ਵੱਧ ਸੇਵਾ ਕਰਨ, ਆਪਣਾ ਜਿਹੜਾ ਜੀਵਨ ਆ ਉਹ ਸਫਲ ਬਣਾਉਣ। ਮੈਂ ਤਾਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਸਾਡਾ ਗੁਰਦੁਆਰਾ, ਸਾਡੀ ਜਨਤਾ ਜਿਹੜੀ ਆ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਆਪਣੇ ਗੁਰੂ ਘਰ ਦੇ ਨਾਲ ਜੁੜਨ, ਆਪਣੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਬਣਾਉਣ।
ਬਹੁਤ ਬਹੁਤ ਸ਼ੁਕਰਾਨਾ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਪਿੰਡ ਗੁਰਦੁਆਰਾ ਸਾਹਿਬ ਵਿਖੇ ਗਰਾਊਂਡ ਬਣਾਈ ਆ, ਅ, ਤੁਸੀਂ ਦੱਸਦੇ ਸੀ ਕਿ ਪੰਜ ਛੇ ਬੱਚੇ ਸਟੇਟ ਲੈਵਲ ਤੱਕ ਪਹੁੰਚ ਚੁੱਕੇ ਆ ਬੈਡਮਿੰਟਨ ਦੇ, ਅਤੇ ਤੁਸੀਂ ਅ, ਪੰਜਾਬ ਸਰਕਾਰ ਵੀ ਇਹਦੇ ਲਈ ਉਪਰਾਲੇ ਕਰ ਰਹੀ ਆ ਵੀ ਪਿੰਡਾਂ ਦੇ ਵਿੱਚ ਅਕੈਡਮੀਆਂ ਬਣਨ। ਤੁਹਾਡੀ ਕੋਈ ਮੰਗ ਹੈਗੀ ਆ ਵੀ ਪੰਜਾਬ ਸਰਕਾਰ ਤੋਂ ਇਸ ਸਟੇਡੀਅਮ ਨੂੰ ਇੰਡੋਰ ਬਣਾਇਆ ਜਾ ਸਕੇ, ਕਿਉਂਕਿ ਤੁਹਾਡੇ ਕੋਲ ਬਾਰਾਂ ਤੇਰਾਂ ਬੱਚੇ ਖੇਡਦੇ ਆ, ਬਾਰਾਂ ਬੱਚੇ ਤੁਸੀਂ ਬਚਾਏ ਲਏ ਨਸ਼ੇ ਤੋਂ, ਤਾਂ ਸਰਕਾਰ ਤੋਂ ਕੀ ਮੰਗ ਕਰਦੇ ਕਿ ਸਾਨੂੰ ਇੰਡੋਰ ਸਟੇਡੀਅਮ ਹੋਣਾ ਚਾਹੀਦਾ?
ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਜੇ ਇੰਡੋਰ ਸਟੇਡੀਅਮ ਮਿਲ ਜਾਏ, ਬੱਚੇ ਆਪਣਾ ਅੰਦਰ ਖੇਡਣ, ਆਪਣੀ ਪ੍ਰੈਕਟਿਸ ਕਰਨ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਸਟੇਟ ਦਾ, ਆਪਣੇ ਇੰਡੀਆ ਦਾ ਨਾਂ ਰੋਸ਼ਨ ਕਰਨ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੇ ਸਾਨੂੰ ਸਟੇਡੀਅਮ ਦੇ ਲਈ ਕੁਛ ਨਾ ਕੁਛ ਸਹਾਇਤਾ ਮਿਲ ਜਾਵੇ ਸਰਕਾਰ ਵੱਲੋਂ, ਅਸੀਂ ਵੱਡਾ ਵੱਡੇ ਹਾਈ ਲੈਵਲ 'ਤੇ ਬੱਚਿਆਂ ਨੂੰ ਤਿਆਰ ਕਰ ਸਕਦੇ ਹਾਂ ਔਰ ਬੱਚਿਆਂ ਨੂੰ ਉਹਨਾਂ ਦਾ ਭਵਿੱਖ ਸਵਾਰ ਸਕਦੇ ਹਾਂ, ਉਹਨਾਂ ਦਾ ਮਨੋਬਲ ਵੀ ਉੱਚਾ ਹੋਏਗਾ।
ਆਉਣ ਵਾਲੇ ਸਮੇਂ 'ਚ ਤੁਹਾਡੀ ਕੋਈ ਇੱਦਾਂ ਦੀ ਹੈਗੀ ਪਲਾਨਿੰਗ ਵੀ ਜਿੱਦਾਂ ਹੁਣ ਪਿੰਡ ਦੇ ਬੱਚੇ ਖੇਡਦੇ ਬਾਰਾਂ ਤੇਰਾਂ ਬੱਚੇ, ਅ, ਜਿਹਦੇ ਵਿੱਚ ਕਈ ਬੱਚੇ ਜਿਹੜੇ ਅ, ਛੋਟੀ ਉਮਰ ਦੇ ਆ, ਬਹੁਤ ਸਾਰੇ ਬੱਚੇ ਵੱਡੀ ਉਮਰ ਦੇ ਆ, ਕਾਫੀ ਬੱਚੇ ਜਿਹੜੇ ਵਧੀਆ ਪ੍ਰੈਕਟਿਸ ਕਰ ਰਹੇ ਆ। ਬਾਹਰੋਂ ਵੀ ਅ, ਪਿੰਡਾਂ ਵਾਲਿਆਂ ਨੂੰ ਤੁਸੀਂ ਅ, ਸੁਨੇਹਾ ਲਾਉਂਗੇ ਜਾਂ ਇੰਡੋਰ ਸਟੇਡੀਅਮ ਅ, ਬਣ ਜਾਏਗਾ, ਜਾਂ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ?
ਹਾਂਜੀ, ਜਦੋਂ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਸਾਡੇ ਇੰਡੋਰ ਸਟੇਡੀਅਮ ਬਣ ਜਾਊਗਾ, ਅਸੀਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਦਾਂਗੇ ਕਿ ਸਾਡੇ ਸਟੇਡੀਅਮ ਬਣ ਗਏ ਵੀ ਜਿਹੜੇ ਬੱਚੇ ਖੇਡ ਖੇਡਣਾ ਚਾਹੁੰਦੇ ਆ, ਪ੍ਰੈਕਟਿਸ ਕਰਨਾ ਚਾਹੁੰਦੇ ਆ, ਆ ਕੇ ਪ੍ਰੈਕਟਿਸ ਕਰ ਸਕਣ, ਆਪਣਾ ਜੀਵਨ ਸਫਲ ਬਣਾ ਸਕਣ, ਆਪਣੇ ਜੀਵਨ ਨਸ਼ੇ ਤੋਂ ਰਹਿਤ ਜਿਹੜਾ ਆ ਉਹ ਬਤੀਤ ਕਰ ਸਕਣ। ਤਾਂ ਸਾਡਾ ਤਾਂ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਬੱਚੇ ਜਿਹੜੇ ਆ ਉਹਨਾਂ ਦਾ ਭਵਿੱਖ ਸਵਾਰਨਾ ਬਹੁਤ ਜ਼ਰੂਰੀ ਆ। ਨਸ਼ੇ
ਅਗਲੇ ਸਾਲ ਜਾਣਾ।
ਤੁਹਾਡੀ ਗੱਲ ਕਰਾਣੀ ਜੀ ਸੁੱਚਾ ਸਿੰਘ ਸੱਲਣ ਕੈਨੇਡਾ।
ਵਾਹ ਵਾਹ ਵਾਹ।
ਤੁਹਾਨੂੰ ਕਿਵੇਂ ਲੱਗਦਾ ਅੱਜ ਗੁਰਪੁਰਬ ਦਾ ਪਾਠ ਆਰੰਭੇ ਗਏ ਆ?
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਾਬਿਆਂ ਦੀ ਫੁੱਲ ਕਿਰਪਾ ਆ, ਬਾਬੇ ਆਪੇ ਕਰਵਾਉਂਦੇ ਆ ਸਾਰਾ ਕੁਝ।
ਤੁਸੀਂ ਛੇ ਸੌ ਅਠਤਾਲੀਵਾਂ ਗੁਰਪੁਰਬ ਮਨਾ ਰਹੇ ਸਾਰੇ ਇੱਧਰ।
ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ ਜੀ ਅਸੀਂ ਆਪਣਾ।
ਇੱਧਰ ਨੂੰ ਧਿਆਨ ਦਿਓ ਜੀ ਥੋੜਾ ਜਿਹਾ।
ਹਾਂਜੀ ਹਾਂਜੀ।
ਅ, ਮੈਂ ਚੱਲਦੀ ਗੱਡੀ ਤੁਹਾਡੀ ਇੰਟਰਵਿਊ ਲੈ ਰਿਹਾ।
ਹਾਂਜੀ।
ਜਿਹੜਾ ਗੁਰਪੁਰਬ ਮਨਾ ਰਹੇ ਆ, ਇਹਦੇ ਤੁਹਾਡੀ ਕੀ ਤਿਆਰੀਆਂ ਆ?
ਮੈਂ ਕਿਹਾ ਜੀ ਫੁੱਲ ਤਿਆਰੀਆਂ ਜੀ ਸਾਡੀਆਂ, ਮਹਾਰਾਜ ਸੱਚੇ ਪਾਤਸ਼ਾਹ ਸਾਡਾ ਇਹ ਕੰਮ ਸਿਰੇ ਚਾੜੇ। ਛੇ ਸੌ ਅਠਤਾਲੀਵਾਂ ਜਨਮ ਦਿਨ ਧੂਮਧਾਮ ਨਾਲ ਮਨਾਈ ਅਸੀਂ ਸਾਰੇ ਭਰਾ ਰਲ ਕੇ। ਸਾਰੇ ਦੇਸ਼ ਨੂੰ, ਸਾਰੇ ਪਤਵੰਤੇ ਸੱਜਣਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਇਸ ਚੀਜ਼ ਦੀ। Thank you.
ਇੱਧਰ ਨੂੰ ਆਪਣਾ ਮੁੱਖ ਘੁਮਾ ਕੇ ਇਹ ਦੱਸੋ ਜੀ, ਛੇ ਸੌ ਅਠਤਾਲੀਵਾਂ ਜਿਹੜਾ ਗੁਰਪੁਰਬ ਅੱਜ ਤੁਸੀਂ ਸੋਲਾਂ ਤਰੀਕ ਨੂੰ ਮਨਾ ਰਹੇ ਆ, ਬਾਰਾਂ ਤਰੀਕ ਨੂੰ ਨਿਸ਼ਾਨ ਸਾਹਿਬ ਚਾੜ੍ਹਨਾ, ਉਹਦੇ ਲਈ ਤੁਸੀਂ ਕੀ ਉਪਰਾਲੇ ਕਰ ਲਏ ਆ?
ਹਾਂਜੀ, ਉਹਲੇ ਆਪਣੀ ਸੰਗਤ ਤਿਆਰ ਬਰ ਤਿਆਰ ਬੈਠੀ ਹੈ ਜੀ, ਸਫਾਈਆਂ ਹੋ ਰਹੀਆਂ ਪਿੰਡ ਦੇ ਆਲੇ ਦੁਆਲੇ, ਗੁਰਦੁਆਰਾ ਸਾਹਿਬ ਵਿਖੇ ਸਭ ਫੁੱਲ ਤਿਆਰੀਆਂ ਹੋ ਰਹੀਆਂ, ਸਾਰੇ ਧੂਮਧਾਮ ਨਾਲ ਆਪਣਾ।
ਤੁਹਾਡੇ ਵੀ ਰੁਝੇਵੇਂ ਬਹੁਤ ਆ, ਤੁਸੀਂ ਅੱਜ ਬਿਆਸ ਜਾ ਰਹੇ ਆ, ਇੱਕ ਪ੍ਰੋਗਰਾਮ ਰੱਖਿਆ, ਜਿਹੜਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਹੈ ਜੀ ਉੱਥੇ ਸਾਡਾ। ਹਾਂਜੀ, ਹਾਂ, ਦਸ ਤਰੀਕ ਨੂੰ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ ਨਸ਼ਿਆਂ ਦਾ ਸੈਮੀਨਾਰ ਸਾਡੀ ਮਾਰਕੀਟ ਦੇ ਵਿੱਚ, ਬਾਬਿਆਂ ਦੇ ਸਾਡੇ ਪਿੰਡ ਵਿੱਚ ਪਤਵੰਤੇ ਸੱਜਣਾ ਦੀ ਮਿਹਰਬਾਨੀ ਨਾਲ ਪਹਿਲੀ ਵਾਰ ਅਸੀਂ ਇਹ ਸੈਮੀਨਾਰ ਕਰਾ ਰਹੇ ਹਾਂ ਤਾਂ ਕਿ ਲੋਕਾਂ ਦੀ ਜ਼ਿੰਦਗੀ ਬਚ ਸਕੇ।
ਨਸ਼ਿਆਂ ਦੇ ਖਿਲਾਫ ਤੁਸੀਂ ਕਰ ਰਹੇ ਪ੍ਰੋਗਰਾਮ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰਾਨਾ। ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਕਰੇ, ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਣੇ ਰਹਿਣ।
ਹਾਂਜੀ, thank you sir, thank you SORSTV ਦਾ ਬਹੁਤ ਬਹੁਤ ਧੰਨਵਾਦ, ਸਾਡਾ ਕਵਰੇਜ ਕੀਤੀ ਆ ਉਹਨਾਂ ਨੇ, ਜਾਂਦੇ ਜਾਂਦੇ ਸਾਨੂੰ ਅਸੀਂ।
ਬਹੁਤ ਬਹੁਤ ਸ਼ੁਕਰਾਨਾ ਜੀ।